ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਵਿਧਾਇਕ ਵਿਧਾਨ ਸਭਾ ਹਲਕਾ ਅਜਨਾਲਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਆਹ ਜਿਹੜੀ ਸੜਕ ਅਸੀਂ ਸਾਫ਼ ਕਰ ਰਹੇ ਹਾਂ, ਇਹ ਅੰਮ੍ਰਿਤਸਰ ਤੋਂ ਆ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਆਉਂਦੀ ਹੈ ਔਰ ਇਹ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਤੇ ਅੱਗੇ ਵੀ ਇਹ ਸੜਕ ਬਣਾਈ ਸੀ ਆਪਾਂ 54 ਕਰੋੜ ਰੁਪਈਆ ਲਾ ਕੇ। 11 ਕਰੋੜ ਰੁਪਈਆ ਪਿੱਛੇ ਲਾਇਆ ਸੀਗਾ, ਜਾਣਿਆ ਸੀ 60-65 ਕਰੋੜ ਦੇ ਲਾਗੇ ਇਸ ਸੜਕ ਦੇ ਉੱਤੇ ਲਾਇਆ। ਇੱਥੇ ਜਦੋਂ ਹੜ੍ਹ ਆਏ ਥੋੜ੍ਹੇ ਦਿਨ ਪਹਿਲਾਂ, ਇਹਦੇ ਤੇ 6-6 ਫੁੱਟ ਪਾਣੀ ਸੀ, 5-5 ਫੁੱਟ ਪਾਣੀ ਸੀ, ਕਿਤੇ 4 ਫੁੱਟ ਸੀ, ਕਿਤੇ 3 ਫੁੱਟ ਪਾਣੀ। ਪਰ ਬਾਬੇ ਦੀ ਇੰਨੀ ਕਿਰਪਾ ਹੋਈ, ਇਮਾਨਦਾਰੀ ਨਾਲ ਬਣੀ ਇਹ ਸੜਕ, ਇੰਨੀ ਵਧੀਆ ਬਣੀ ਕਿ ਸੜਕ ਕਿਤੋਂ ਟੁੱਟੀ ਨਹੀਂ। ਮਾੜੇ ਪਤਲੇ ਕਿਤੋਂ ਕੰਢੇ ਜਿਹੜੇ ਉਹ ਭੁੱਲ ਗਏ ਜਿੱਥੇ ਪਾਣੀ ਬਹੁਤ ਸਪੀਡ ਨਾਲ ਵੱਜਾ। ਪਰ ਕੁੱਲ ਮਿਲਾ ਕੇ ਤੁਸੀਂ ਦੇਖੋ, ਇੱਕ ਸੜਕ ਅੰਮ੍ਰਿਤਸਰ ਤੱਕ ਉਸੇ ਤਰ੍ਹਾਂ ਦੀ ਰਹੀ। ਮੇਰੇ ਹਲਕੇ ਦੇ ਵਿੱਚ ਇਹੀ ਮੇਨ ਸੜਕ ਸੀ ਤੇ ਇਹੋ ਸੜਕ ਜਿਹੜੀ ਬਚ ਗਈ, ਬਾਕੀ ਲਿੰਕ ਰੋਡਾਂ ਸਾਰੀਆਂ ਜਿਹੜੀਆਂ ਰੁੜ ਗਈਆਂ। ਇਹਨੂੰ ਕਹਿੰਦੇ ਇਮਾਨਦਾਰੀ ਦਾ ਕੰਮ। ਇੰਨਾ ਵਧੀਆ ਕੰਮ ਠੇਕੇਦਾਰਾਂ ਨੇ, ਮੇਰੇ ਅਫਸਰਾਂ ਨੇ ਕੀਤਾ ਸੀਗਾ ਕਿ ਅੱਜ ਕੋਈ ਗਿਲਾ ਨਹੀਂ ਹੈ, ਮੈਨੂੰ ਕੋਈ ਦੁੱਖ ਨਹੀਂ ਹੈ। ਮੈਂ ਸਮਝਦਾ ਕਿ ਵਾਕਿਆ ਹੀ ਜੇ ਇਮਾਨਦਾਰੀ ਨਾਲ ਕੰਮ ਕਰਦੇ ਹੋ ਤਾਂ ਉਹ ਕੰਮ ਦੇ ਰਿਜ਼ਲਟ ਚੰਗੇ ਹੁੰਦੇ ਆ। ਅੱਜ ਇਹ ਸੜਕ ਅਸੀਂ ਸਾਫ਼ ਕਰ ਰਹੇ ਹਾਂ, ਸਫਾਈ ਦਾ ਆਖਰੀ ਦਿਨ ਹੈ। ਬਾਬਾ ਜੀ ਦੇ, ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ 'ਚ ਅਸੀਂ ਇਹ ਸੜਕ ਨੂੰ ਸਾਫ਼ ਕਰ ਰਹੇ ਹਾਂ। ਪਰ ਇਹ ਮਨ ਖੁਸ਼ ਹੋ ਗਿਆ ਵੇਖ ਕੇ ਕਿ ਇੰਨੀ ਪਿਆਰੀ ਸੜਕ ਜਿੱਥੇ ਇੰਨਾ ਵੱਡਾ ਪਾਣੀ ਆਇਆ ਹੋਵੇ, ਜਿਹਦੇ ਤੇ ਪਿਛਲੇ 15 ਦਿਨ ਤੋਂ ਜਿਹੜੇ ਸਾਡੇ ਕਾਰ ਸੇਵਾ ਵਾਲੇ ਬਾਬੇ ਮਿੱਟੀ ਦਾ ਕੰਮ ਕਰ ਰਹੇ, ਅੰਦਰ ਅੱਗੇ ਜਿਹੜੇ ਆ ਬੰਨ੍ਹ ਬੰਨ੍ਹ ਰਹੇ, ਹਜ਼ਾਰਾਂ ਟਰਾਲੀਆਂ ਮਿੱਟੀ ਦੀਆਂ ਲੰਘਦੀਆਂ, ਹਜ਼ਾਰਾਂ ਟਰਾਲੀਆਂ ਸੇਵਾ ਵਾਲੇ ਲੰਘ ਗਏ, ਪਰ ਇਹ ਸੜਕ ਜਿਹੜੀ ਆ ਉੱਦਾਂ ਹੀ ਮਜ਼ਬੂਤ ਹੀ ਮਜ਼ਬੂਤ ਆ। ਮੈਨੂੰ ਇਹ ਮਨ ਦੀ ਬਹੁਤ ਖੁਸ਼ੀ ਹੋਈ। ਸੋ ਅਜਨਾਲੇ 'ਚ ਜਿਹੜਾ ਵੀ ਕੰਮ ਕਰਾਵਾਂਗੇ ਇਮਾਨਦਾਰੀ ਦੇ ਨਾਲ ਵਧੀਆ, ਕੋਈ ਕੰਮ ਜਿਹੜਾ ਇੱਦਾਂ ਦਾ ਨਹੀਂ ਹੋਊਗਾ ਕਿ ਜਿਹੜੇ ਕੰਮ ਦੀ ਲੋਕ ਉਲਾਂਭਾ ਦੇਣ। ਇਹ ਸਾਲ ਹੋ ਗਿਆ, 1.5 ਸਾਲ ਸੜਕ ਬਣੀ ਨੂੰ, ਤੁਸੀਂ ਦੇਖ ਲਓ ਕਿੰਨੀ ਵਧੀਆ ਸੜਕ ਜਿਹੜੀ ਉਹ ਬਣੀ ਹੈ, ਕਿੰਨਾ ਵਧੀਆ ਇੱਥੇ ਕੰਮ ਹੋਇਆ। ਸੋ ਅੱਜ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਹੋਈ ਆ, ਅਸੀਂ ਸੇਵਾ ਕਰ ਰਹੇ ਸੜਕ ਦੇ ਉੱਤੇ। ਆਹ ਦੇਖੋ ਪਿੱਛੇ ਟਿੱਪਰ ਆ ਰਹੇ, ਇਹ ਟਿੱਪਰ ਮਿੱਟੀ ਨਾਲ ਭਰੇ, ਇੱਦਾਂ ਪਤਾ ਨਹੀਂ ਹਜ਼ਾਰਾਂ ਟਿੱਪਰ ਰੋਜ਼ ਮਿੱਟੀ ਦੇ ਭਰੇ ਲੰਘਦੇ ਆ। ਸਾਡਾ ਬੰਨ੍ਹ ਬੰਨ੍ਹ ਰਹੇ ਬਾਬੇ, ਪਰ ਇਹ ਸੜਕ ਜਿਹੜੀ ਇੰਨੀ ਮਜ਼ਬੂਤ ਹੈ ਕਿ ਸੜਕ ਤੇ ਕੁਛ ਨਹੀਂ ਹੋਇਆ ਔਰ ਇੰਨਾ ਸੇਵਾ ਕਰਦੇ ਆ। ਆਹ ਮਿੱਟੀ ਦਾ ਟਿੱਪਰ ਹੈ, ਇਹ ਵੀ ਮਿੱਟੀ ਦਾ ਟਿੱਪਰ ਹੈ, ਉਹ ਵੀ ਮਿੱਟੀ ਦਾ ਟਿੱਪਰ ਹੈ, ਉਹ ਪਿਛਲਾ ਮਿੱਟੀ ਦਾ ਟਿੱਪਰ ਹੈ। ਇਹ ਲੰਘਣੇ ਇਹਦੇ ਬਹੁਤ ਦਿਨ ਲੰਘਣੇ ਆ, ਕਿਉਂਕਿ ਸਾਡੇ ਸੰਤ ਮਹਾਂਪੁਰਸ਼ ਜਿਹੜੇ ਅਗਾੜੀ ਸੇਵਾ ਕਰ ਰਹੇ। ਸੋ ਮੇਰੇ ਕਹਿਣ ਤੋਂ ਭਾਵ ਕਿ ਜੇ ਚੰਗੀ ਇਮਾਨਦਾਰੀ ਨਾਲ ਸੜਕ ਬਣੀ ਤੇ ਅੱਜ ਇਹ ਸੜਕ ਸਾਡੀ ਕਾਢ ਕੱਢ ਗਈ। ਅੱਜ ਲੋਕਾਂ ਨੂੰ ਇਹ ਸੜਕ ਤੇ ਕੋਈ ਤੰਗੀ ਨਹੀਂ ਆਈ। ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ।